ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਆਪਣੀ ਇਹ ਵੀਡੀਓ ਨਾ ਜਰੂਰ ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਨੇ, ਜਿੰਨੇ ਵੀ ਮੈਨੂੰ ਚਾਹਣ ਵਾਲੇ ਨੇ, ਸ਼ੇਅਰ ਜਰੂਰ ਕਰਨੀ ਹੈ। ਇਹ ਵੀਡੀਓ ਹਰ ਇੱਕ ਬੰਦੇ ਤੱਕ ਪਹੁੰਚਾਉਣੀ ਆਪਾਂ। ਇਹ 'ਚ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਬਾਈ, ਜਿਹੜਾ ਇਹ ਮੱਝਾਂ ਦਾ ਵਪਾਰ ਆਪਾਂ ਨੇ ਕਿਉਂ ਸ਼ੁਰੂ ਕਰਿਆ ਤੀ ਆ, ਤੇ ਵਿੱਚ ਕੁਝ ਬੰਦੇ ਨੇ, ਦਸ ਪੰਜ ਐਨੇ ਕੁ ਬੰਦੇ ਹੋਣੇ ਜਿਹੜੇ ਵਿੱਚ ਕਮੈਂਟ ਕਰਦੇ ਨੇ ਵੀ ਇਹਨਾਂ ਠੱਗਾਂ ਤੋਂ ਬਚੋ, ਬਾਈ ਤੂੰ ਇੰਨਾ ਸੋਹਣਾ ਕੰਮ ਕਰਦਾ ਤੀ, ਕਿਉਂ ਇਹਨਾਂ 'ਚ ਲੱਤਾਂ ਅੜਾਉਣਾ, ਇਹਨਾਂ 'ਚ ਕਿਉਂ ਫਸਦਾ, ਇਹ ਠੱਗ ਬਚੋ, ਇਹਨਾਂ ਦੀ ਲੁੱਟ ਤੋਂ ਬਚੋ। ਦੇਖੋ, ਪਹਿਲਾ ਨੰਬਰ ਤਾਂ ਮੈਂ ਜਿੰਨੇ ਕੁ ਹੁਣ ਤੱਕ ਪਸ਼ੂ ਵੇਚੇ ਨੇ, ਅੱਜ ਤੱਕ ਕੋਈ ਕਿਸੇ ਦਾ ਬੈਡ ਕਮੈਂਟ ਆਇਆ ਹੋਵੇ ਜਾਂ ਕਿਸੇ ਨਾਲ ਠੱਗੀ ਮਾਰੀ ਹੋਵੇ, ਕੋਈ ਤਾਂ ਬੋਲਦਾ ਵੀ ਬਾਈ ਇਹਨੇ ਮੇਰੇ ਨਾਲ ਠੱਗੀ ਮਾਰੀ ਜਾਂ ਮੈਨੂੰ ਮੈਂਸ ਖਰਾਬ ਦੇਤੀ। ਦੂਜਾ ਨੰਬਰ, ਆਪਾਂ ਕਿਸੇ ਨੂੰ ਵੀ ਮੈਂਸ ਧੱਕੇ ਨਾਲ ਨਹੀਂ ਦਿੰਦੇ ਵੀ ਬਾਈ ਆ ਤੂੰ ਮੱਝ ਲੈ ਜਾ, ਮੇਰੀ ਜ਼ਿੰਮੇਵਾਰੀ ਤੇ ਲੈ ਜਾ, ਕਦੇ ਇਹ ਨਹੀਂ ਕਿਹਾ। ਦੋ ਚਾਰ ਹਜ਼ਾਰ ਰੁਪਈਆ ਖਰਚਾ ਹੁੰਦਾ, ਉਹਨਾਂ ਕੁ ਕਮਾਣ ਤੱਕ ਕਦੇ ਆਪਾਂ ਨੇ ਦਸ ਹਜ਼ਾਰ ਤੋਂ ਵੀਹ ਹਜ਼ਾਰ ਦੀ ਕਦੇ ਠੱਗੀ ਕਿਸੇ ਨਾਲ ਟੋਪੀ ਧਰੀ ਹੋਵੇ ਵੀ ਮੈਂ ਇਸ ਤੇ ਵੀਹ ਧਰ ਕੇ ਦੇਤੀ। ਜੇ ਆਪਾਂ ਨੂੰ ਬਾਈ ਫੋਨ ਕਰਦੇ ਨੇ ਕਈ ਵੀ ਬਾਈ ਜੀ ਚਲੋ ਤੁਹਾਨੂੰ ਨਿਰਖ ਹੈ, ਸਾਨੂੰ ਪਸ਼ੂ ਲਿਆ ਕੇ ਦਿਓ ਦੁੱਧ ਵਾਲੇ, ਆਪਾਂ ਤਾਂ ਪਸ਼ੂ ਲਿਆਉਣ ਲੱਗੇ। ਨਹੀਂ, ਪ੍ਰਮਾਤਮਾ ਨੇ ਸੋਹਣਾ ਰੁਜ਼ਗਾਰ ਦੇ ਰੱਖਿਆ, ਸੋਹਣਾ ਕੰਮ ਚੱਲ ਰਿਹਾ ਵਧੀਆ। ਪਹਿਲਾਂ ਵੀ ਦੁੱਧ ਪਾਉਣ ਤੇ ਅੱਜ ਵੀ ਦੁੱਧ ਪਾਉਂਦੇ ਹਾਂ, ਪ੍ਰੋਡਕਟ ਬਣਾ ਕੇ ਵੇਚਦੇ ਹਾਂ। ਜਿੰਨਾ ਕੁ ਸਾਡੇ 'ਚ ਹਿੰਮਤ ਆ, ਅਸੀਂ ਆਪਦਾ ਕਰ ਰਹੇ ਹਾਂ। ਮੱਝਾਂ ਲੈਣੀਆਂ ਕਿਹੜਾ ਸੌਖੀਆਂ ਨੇ ਬਾਈ, ਇੱਥੋਂ ਸਵੇਰੇ ਉੱਠ ਕੇ ਜਾਂਦੇ ਹਾਂ, ਸਾਰਾ ਅੱਧਾ ਹਰਿਆਣਾ ਗਾਹ ਕੇ ਵੀਹ ਕਿੱਲਿਆਂ ਤੋਂ ਮੈਸਾਂ ਖਰੀਦ ਕੇ ਲਿਆਉਂਦੇ ਹਾਂ। ਸੋਡੇ ਤੋਂ ਪਹਿਲਾਂ ਅਸੀਂ ਪੈਸੇ ਲਾ ਕੇ ਆਉਂਦੇ ਹਾਂ, ਆਪਦੀ ਜੇਬ ਚੋਂ ਪਹਿਲਾਂ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਲਾ ਕੇ ਮੱਝਾਂ ਖਰੀਦ ਕੇ ਲੈ ਕੇ ਆਉਂਦੇ ਹਾਂ। ਉਹਦੇ ਚੋਂ ਮਾੜੀਆਂ ਵੀ ਲਿਕੜਦੀਆਂ ਨੇ, ਜਿਹੜੀਆਂ ਮਾੜੀਆਂ ਲਿਕੜਦੀਆਂ ਨੇ ਉਹ ਸਾਨੂੰ ਘਾਟਾ ਵੀ ਪਾ ਕੇ ਜਾਂਦੀਆਂ ਨੇ। ਹਰੇਕ ਬੰਦਾ ਵਪਾਰੀ ਤੇ ਆ ਕੇ ਭਾਂਡਾ ਭੰਨ ਦਿੰਦਾ ਵੀ ਵਪਾਰੀ ਠੱਗੀ ਮਾਰ ਗਿਆ। ਦੇਖੋ, ਸੋਡੇ ਤੋਂ ਪਹਿਲਾਂ ਚੀਜ਼ ਅਸੀਂ ਖਰੀਦ ਕੇ ਲਿਆਉਂਦੇ ਹਾਂ, ਜੇ ਸਾਡੇ ਕੋਲੇ ਮਾੜੀ ਚੀਜ਼ ਹੋਊਗੀ ਤੁਸੀਂ ਦੇਖ ਪਰਖ ਕੇ ਲੈ ਕੇ ਜਾਣੀ ਹੈ। ਦੂਜਾ ਨੰਬਰ, ਪਸ਼ੂ ਦੁੱਧ ਪੁੱਤ ਕਰਮਾਂ ਦਾ। ਅਸੀਂ ਵੀ ਹੁਣ ਮੈਂ ਬਾਈ ਕਿਲੋ ਵਾਲੀ ਮੈਂਸ ਲਿਆਈ ਤੀ ਚੋ ਤੋਲ ਕੇ ਕੰਡੇ ਤੇ, ਮੇਰੇ ਕੋਲੇ ਆ ਕੇ ਉਹ ਤੇਰਾਂ ਚੌਦਾਂ ਤੋਂ ਨਹੀਂ ਵਧੀ। ਦੋ ਮਹੀਨੇ ਦਾ ਉਹਨੇ ਜੀਏ ਨਹੀਂ ਲਾਇਆ, ਟੱਕਰ ਨਹੀਂ ਲਾਈ ਗਈ, ਟੋਬੇ ਚ ਨਹਾਉਂਦੀ ਤੀ, ਖੁੱਲੀ ਤੁਰਦੀ ਫਿਰਦੀ ਤੀ। ਹਰਿਆਣੇ ਦੀਆਂ ਮੱਝਾਂ ਨੇ ਦਸ ਪੰਦਰਾਂ ਵੀਹ ਦਿਨਾਂ 'ਚ ਤਾਂ ਡੰਗਰ ਰਚਦਾ, ਕਿਉਂਕਿ ਉਧਰਲਾ ਮਾਹੌਲ ਨਹੀਂ ਆਪਣੇ ਵਿੱਚ ਰਚਦਾ। ਉਧਰ ਟੋਬੇ ਨੇ, ਉਹਨਾਂ ਦੀ ਖੁਰਾਕ ਹੋਰ ਹੈ, ਆਪਣੀ ਖੁਰਾਕ ਹੋਰ ਹੈ, ਉਹਨਾਂ ਦੇ ਪਾਣੀ ਖਾਰੇ ਨੇ, ਕੱਸੀਆਂ ਵਾਲੇ ਪਾਣੀ ਨੇ, ਆਪਣੇ ਪਾਣੀ ਮਿੱਠੇ ਨੇ ਡੰਗਰ, ਬਹੁਤ ਕਾਰਨ ਨੇ। ਤੇ ਵਿੱਚ ਦੋ ਚਾਰ ਬੰਦੇ ਇਹੋ ਜਿਹੇ ਕਮੈਂਟ ਕਰਨ ਵਾਲੇ ਹੁੰਦੇ ਨੇ, ਇਹਨਾਂ ਠੱਗਾਂ ਤੋਂ ਬਚੋ ਜੀ, ਇਹਨਾਂ ਵੀ ਅਸੀਂ ਕੀ ਯਾਰ ਤੁਹਾਡੇ ਧੱਕੇ ਨਾਲ, ਇਹ ਮੈਂਸ ਲੱਖ ਦੀ ਨਹੀਂ, ਇਹ ਪੰਜਾਹ ਦੀ ਹੈ, ਇਹ ਅੱਸੀ ਦੀ ਨਹੀਂ, ਇਹ ਚਾਲੀ ਦੀ ਹੈ। ਵੀ ਜੇ ਤਾਂ ਮੈਂ ਤੁਹਾਨੂੰ ਧੱਕੇ ਨਾਲ ਮੈਸਾਂ ਖਿਲਾਨਾ, ਧੱਕੇ ਨਾਲ ਤੁਹਾਡੇ ਗਲ 'ਚ ਰੱਸਾ ਪਾਨਾ, ਫਿਰ ਤਾਂ ਤੁਸੀਂ ਕਹੋ। ਤੁਸੀਂ ਜਿਹੜੇ ਨੂੰ ਮੱਝ ਮਹਿੰਗੀ ਲੱਗਦੀ ਹੈ ਜਾਂ ਜਿਹੜੇ ਨੂੰ ਮੱਝ ਨਹੀਂ ਚੰਗੀ ਲੱਗਦੀ, ਬਾਈ ਨਾ ਲਓ, ਆਪਾਂ ਕਿਹੜਾ ਧੱਕੇ ਨਾਲ ਤੁਹਾਨੂੰ ਦੇਣੀ ਹੈ। ਦੋ ਬੱਚੇ ਖੱਟੇ ਨੇ ਆਪਾਂ ਨੇ ਆਪਦੇ, ਮੇਰਾ ਕੀ ਜੀ ਕਰਦਾ ਵੀ ਉਹਨਾਂ ਨੂੰ ਮੈਂ ਜ਼ਹਿਰ ਖਵਾਵਾਂ? ਐਸੀ ਪਾਪ ਦੀ ਕਮਾਈ ਚੋਂ ਤਾਂ ਮੈਨੂੰ ਇੰਨਾ ਡਰ ਲੱਗਦਾ, ਕਿਉਂਕਿ ਮੇਰੇ ਦੇ ਉੱਤੇ ਗੁਜ਼ਰੀਆਂ ਹੋਈਆਂ ਨੇ। ਪੰਜ ਚਾਰ ਸਾਲ ਪਹਿਲਾਂ ਮੇਰਾ ਬਾਪ ਮੁੱਕ ਗਿਆ ਸੀ, ਫਿਰ ਮੇਰੀ ਮਾਂ ਨੂੰ ਕੈਂਸਰ ਹੋ ਗਿਆ। ਡੈਰੀ ਮੈਨੇ ਪਾਪ ਦੀ ਕਮਾਈ ਕਰਕੇ ਛੱਡੀ ਤੀ ਵੀ ਯਾਰ ਇਹ 'ਚ ਹਰੇਕ ਗਰੀਬ ਅਮੀਰ ਦੁੱਧ ਪਾਉਂਦਾ, ਇਹ 'ਚ ਆਪਾਂ ਠੱਗੀ ਵੱਜਦੀ ਹੈ ਧੱਕੇ ਨਾਲ, ਪਾਣੀ ਵੀ ਪੈਂਦਾ ਦੁੱਧ 'ਚ, ਫੈਂਟ ਵੀ ਰੱਖਣੀ ਪੈਂਦੀ ਹੈ, ਕੰਡੇ 'ਚ ਵੀ ਕਰਨਾ ਪੈਂਦਾ, ਵੀ ਯਾਰ ਇਹ ਕੰਮ ਦਾ ਕੋਈ ਫਾਇਦਾ ਨਹੀਂ। ਰੋਜ਼ ਦੋ ਹਜ਼ਾਰ ਬਣਾਉਂਦਾ, ਮੈਂ ਉਹ 'ਤੇ ਲੱਤ ਮਾਰੀ ਵੀ ਨਾ ਯਾਰ ਇਹ ਪਾਪ ਦੀ ਕਮਾਈ ਹੈ। ਹੁਣ ਮੱਝਾਂ ਦਾ ਵਪਾਰ, ਉੱਤਮ ਖੇਤੀ ਮੱਧਮ ਵਪਾਰ, ਬਾਬੇ ਨਾਨਕ ਨੇ ਵੀ ਕਿਹਾ, ਸੱਚਾ ਸੁੱਚਾ ਵਪਾਰ ਕਰਾਂਗੇ ਲੰਮਾ ਟਾਈਮ ਚੱਲਾਂਗੇ, ਮਾੜਾ ਕੰਮ ਕਰਾਂਗੇ ਥੋੜਾ ਟਾਈਮ ਚੱਲਾਂਗੇ। ਜਿੰਨਾ ਕੁ ਕੰਮ ਕਰਾਂਗੇ ਸਾਫ਼ ਸੁਥਰਾ ਕਰਾਂਗੇ, ਕੋਈ ਕਿਸੇ ਨਾਲ ਠੱਗੀ ਨਹੀਂ ਮਾਰਾਂਗੇ। ਜਿਹੜੇ ਮੇਰੇ ਕਮੈਂਟ ਕਰਨ ਵਾਲੇ ਨੇ ਵਿੱਚ ਗਲਤ, ਹੱਥ ਬੰਨ ਕੇ ਬੇਨਤੀ ਤੁਹਾਨੂੰ ਜਮਾ ਨਹੀਂ ਮੈਂ ਮੈਂ ਐਂ ਕਹਿੰਦਾ ਵੀ ਤੁਸੀਂ ਧੱਕੇ ਨਾਲ ਲੈ ਕੇ ਜਾਓ, ਜੀ ਕਰਦਾ ਲਓ, ਡਾਲ ਨਾ ਲਓ ਬਾਈ। ਕੋਈ ਆਪਾਂ ਇਸ ਕੱਲੇ ਵਪਾਰ ਦੇ ਸਿਰ ਤੇ ਨਹੀਂ, ਆਪਣਾ ਸੋਹਣਾ ਪ੍ਰਮਾਤਮਾ ਨੇ ਰੁਜ਼ਗਾਰ ਆਪਦੀ ਮਿਹਨਤ ਨਾਲ ਖੜਾ ਕਰਿਆ, ਆਪਦੀ ਮਿਹਨਤ ਕਰਦੇ ਹਾਂ ਹਰ ਟਾਈਮ, ਇੱਥੇ ਆਪਦਾ ਡੰਗਰਾਂ 'ਚ ਮਰਦੇ ਹਾਂ ਤੇ ਲੱਭ ਕੇ ਲਿਆਉਂਦੇ ਹਾਂ, ਦੋ ਦੋ ਸੌ ਕਿਲੋਮੀਟਰ ਤੋਂ ਆਪਦੀਆਂ ਗੱਡੀਆਂ ਤੋੜਦੇ ਹਾਂ, ਵੀਹ ਵੀਹ ਲੱਖ ਦੀਆਂ ਲੈ ਕੇ ਸਾਰਾ ਸਾਰਾ ਦਿਨ ਭਕਾਈ ਕਰਦੇ ਹਾਂ, ਫਿਰ ਜਾ ਕੇ ਮੱਝਾਂ ਲੱਭਦੀਆਂ ਨੇ। ਥਣ ਪਿੱਛੇ ਦੀ ਅੱਜ ਤੱਕ ਕੋਈ ਕਿਸੇ ਦੀ ਖੋਟੀ ਲਿਕੜੀ ਹੋਵੇ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ। ਦੁੱਧ ਜੇ ਕਈ ਵਾਰੀ ਕੋਈ ਕਿਸੇ ਕਾਰਨਾਂ ਕਾਰਨ ਦੁੱਧ ਦੇਖੋ ਘਟ ਸਕਦਾ, ਪਸ਼ੂ ਨਹੀਂ ਵੀ ਜੀ ਲਾਉਂਦਾ, ਅਗਲੇ ਸੂਏ ਜੇ ਨਾ ਮੱਝ ਨੇ ਦੁੱਧ ਦਿੱਤਾ ਤਾਂ ਕਹਿ ਦਿਓ। ਏਰੀਏ ਛਾਂਟੇ ਹੋਏ ਨੇ, ਪਹਿਲਾਂ ਬਥੇਰਾ ਮੈਂ ਨਰਵਾਣੇ ਏਰੀਏ ਚੋਂ ਪਸ਼ੂ ਲਿਆਇਆ, ਫਿਰ ਸਰਸੇ ਸਾਈਡ ਤੋਂ ਲਿਆਇਆ, ਹੁਣ ਬਰਵਾਲਾ ਸਾਈਡ, ਬੂਨਾ ਕਲਾਣਾ, ਇਸ ਏਰੀਏ ਦਾ ਪਸ਼ੂ ਨਾਲੇ ਤਾਂ ਰੇਟ 'ਚ ਮਿਲਦਾ। ਜਿਹੜਾ ਰੇਟ ਮੱਝਾਂ ਆਪਾਂ ਦੇਤੀਆਂ ਉਹ ਰੇਟ ਕੋਈ ਮੱਝ ਨਹੀਂ ਦੇ ਸਕਦਾ। ਜਾਇਜ਼ ਰੇਟ ਮੱਝਾਂ ਲਿਆਉਂਦੇ ਆ, ਜਾਇਜ਼ ਰੇਟ ਹੀ ਦਿੰਦੇ ਆ, ਠੱਗੀ ਦੇ ਮਾਰੇ ਤਾਂ ਲੋਕਾਂ ਨੂੰ ਪਸ਼ੂ ਲਿਆ ਕੇ ਦਿੰਦੇ ਆਪਾਂ। ਤੇ ਵੀਡੀਓ ਮੇਰੀ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਬਾਈ ਇਹ ਬਹੁਤ ਜ਼ਰੂਰੀ ਹੈ।